ਬਹੁਤ ਸਾਰੇ ਲੋਕਾਂ ਨੇ ਸੁਣਿਆ ਹੋਣਾ ਹੈ ਤ੍ਰਿਫਲਾ ਚੂਰਨ ਦੇ ਬਾਰੇ। ਤ੍ਰਿਫਲਾ ਚੂਰਨ ਬਣਦਾ ਕਿਵੇਂ ਹੈ, ਕਿੰਨਾ ਕਿੰਨਾ ਲੋਕਾਂ ਨੂੰ ਇਹ ਖਾਣਾ ਚਾਹੀਦਾ ਹੈ, ਕਿਸ ਬਿਮਾਰੀ ਦੇ ਵਿੱਚ ਖਾਣਾ ਚਾਹੀਦਾ ਹੈ ਤੇ ਕਿੰਨੀ ਮਾਤਰਾ ਦੇ ਵਿੱਚ ਖਾਣਾ ਚਾਹੀਦਾ ਹੈ ਤੇ ਘਰੇ ਇਸ ਨੂੰ ਕਿਸ ਤਰ੍ਹਾਂ ਬਣਾ ਸਕਦੇ ਹੋ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਮਨਦੀਪ ਮਾਲਵਾ ਤੇ ਅੱਜ ਦੀ ਵੀਡੀਓ ਹੈ ਤ੍ਰਿਫਲਾ ਚੂਰਨ ਦੇ ਬਾਰੇ ਦੇ ਵਿੱਚ। ਕਈ ਵਾਰੀ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ ਤਾਂ ਜਲਦੀ ਕਰਕੇ ਡਾਕਟਰ ਵੱਲ ਨੂੰ ਭੱਜਣਾ ਪੈਂਦਾ ਹੈ, ਪਰ ਕੁਦਰਤ ਨੇ ਸਾਨੂੰ ਇਸ ਤਰ੍ਹਾਂ ਦੇ ਤੋਹਫੇ ਦਿੱਤੇ ਹੋਏ ਨੇ ਕਿ ਜਿਨ੍ਹਾਂ ਨਾਲ ਤੁਸੀਂ ਆਪਣਾ ਘਰ ਦੇ ਵਿੱਚ ਰਹਿ ਕੇ ਹੀ ਉਸ ਦਾ ਇਲਾਜ ਕਰ ਸਕਦੇ ਹੋ। ਤ੍ਰਿਫਲਾ ਚੂਰਨ ਦੇ ਬੈਨੀਫਿਟਸ ਜੋ ਹੈਗੇ ਨੇ ਦੋਸਤੋ, ਜਿਨ੍ਹਾਂ ਨੂੰ ਪੇਟ ਨਾਲ ਰਿਲੇਟਡ ਕੋਈ ਵੀ ਸਮੱਸਿਆ ਰਹਿੰਦੀ ਹੈ, ਲੋੜ ਤੋਂ ਜ਼ਿਆਦਾ ਵਜ਼ਨ ਘੱਟ ਰਹਿੰਦਾ ਜਾਂ ਲੋੜ ਤੋਂ ਜ਼ਿਆਦਾ ਵਜ਼ਨ ਵੱਧ ਰਿਹਾ, ਦੋਨਾਂ ਵਾਸਤੇ ਯੂਜ਼ਫੁਲ ਹੈ। ਸਭ ਤੋਂ ਪਹਿਲਾਂ ਤੁਸੀਂ ਜੇ ਅੰਤੜੀਆਂ ਦੇ ਨਾਲ ਰਿਲੇਟਡ ਪੇਟ ਦੀ ਸਮੱਸਿਆ ਹੈਗੀ, ਤੁਹਾਨੂੰ ਕਨਸਟੀਪੇਸ਼ਨ ਮਤਲਬ ਕਬਜ਼ੀ ਰਹਿੰਦੀ ਹੈ, ਤਾਂ ਇਹ ਚੂਰਨ ਤੁਹਾਡੇ ਲਈ ਬਹੁਤ ਵਧੀਆ ਹੈ। ਵਾਲਾਂ ਨਾਲ ਸਮੱਸਿਆ ਹੈ, ਵਾਲ ਚਿੱਟੇ ਹੋ ਰਹੇ ਨੇ, ਝੜ ਰਹੇ ਨੇ, ਸਿੱਕਰੀ ਹੈ, ਕੋਈ ਅੱਖਾਂ ਦੇ ਵਿੱਚ ਧੁੰਦਲਾਪਨ ਰਹਿੰਦਾ ਹੈ, ਕੋਈ ਜਾਲਾ ਜ਼ਿਆਦਾ ਆਉਂਦਾ ਹੈ, ਤਾਂ ਅੱਖਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੈ ਇਹ ਚੂਰਨ। ਤੇ ਇਸ ਤੋਂ ਇਲਾਵਾ ਸਕਿਨ ਤੇ ਹੋਰ ਵੀ ਕਈ ਕਈ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰੇਗਾ। ਆਪਾਂ ਇਹਨੂੰ ਬਣਾਉਣ ਦੀ ਵਿਧੀ ਤੁਹਾਨੂੰ ਦੱਸਣ ਲੱਗੇ ਹਾਂ। ਤ੍ਰਿਫਲਾ ਚੂਰਨ ਨੂੰ ਬਣਾਉਣ ਦਾ ਦੋਸਤੋ ਤਰੀਕਾ ਕੀ ਹੈ? ਬੜਾ ਸੌਖਾ ਜਿਹਾ ਤਰੀਕਾ ਹੈ। ਕਿਸੇ ਵੀ ਦੁਕਾਨ ਤੋਂ, ਪੰਸਾਰੀਆਂ ਦੀ ਦੁਕਾਨ ਤੋਂ ਜਾਂ ਕਰਿਆਨੇ ਦੀ ਦੁਕਾਨ ਤੋਂ ਤੁਸੀਂ ਡੇਢ ਸੌ ਗ੍ਰਾਮ ਸੁੱਕੇ ਔਲੇ ਲੈ ਕੇ ਆਉਣੇ ਨੇ, ਸੌ ਗ੍ਰਾਮ ਬਹੇੜਾ ਤੇ ਸੱਠ ਗ੍ਰਾਮ ਹਰੜਾ। ਇਹਨਾਂ ਨੂੰ ਕੱਲੇ-ਕੱਲੇ ਕਰਕੇ ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਓ। ਵੈਸੇ ਕਈ ਲੋਕ ਸਾਰਿਆਂ ਨੂੰ ਇਕੱਠੇ ਕਰ ਲੈਂਦੇ ਨੇ, ਪਰ ਸਾਡੀ ਐਡਵਾਈਸ ਇਹ ਰਹੇਗੀ ਕਿ ਤਿੰਨੇ ਚੀਜ਼ਾਂ ਨੂੰ ਕੱਲੇ-ਕੱਲੇ ਕਰਕੇ ਗ੍ਰਾਈਂਡ ਕਰ ਲਓ। ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਕੇ ਮਿਕਸ ਕਰਕੇ ਕਿਸੇ ਬਰਤਬਾਨ ਦੇ ਵਿੱਚ ਏਅਰ ਟਾਈਟ ਕਰਕੇ ਰੱਖ ਲਓ। ਸਵੇਰੇ ਉੱਠਣ ਸਾਰ ਅੱਧਾ ਚਮਚਾ, ਵੈਸੇ ਤਾਂ ਇਹ ਬਾਡੀ weight ਦੇ ਹਿਸਾਬ ਨਾਲ ਲੈਣਾ ਚਾਹੀਦਾ ਹੈ, ਪਰ ਅੱਧਾ ਚਮਚਾ ਇੱਕ ਐਵਰੇਜ ਡੋਜ਼ ਹੈ ਜੋ ਕਿ ਕੋਈ ਵੀ ਲੈ ਸਕਦਾ ਹੈ, ਚਾਹੇ ਮੇਲ ਹੈ, ਫੀਮੇਲ ਹੈ, ਕੋਈ ਬੱਚਾ ਹੈ, ਉਹ ਲੈ ਸਕਦੇ ਨੇ। ਤੇ ਅੱਧਾ ਚਮਚਾ ਜੇ ਤੁਸੀਂ ਹਰ ਰੋਜ਼ ਨਿੱਘੇ ਪਾਣੀ ਦੇ ਨਾਲ ਇਹ ਚੂਰਨ ਨੂੰ ਲੈਣਾ ਸ਼ੁਰੂ ਕਰੋਗੇ ਤਾਂ ਵਿਦ ਇਨ ਵੀਕ ਜਾਂ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਬਹੁਤ ਵਧੀਆ ਨਤੀਜੇ ਦੇਖਣ ਨੂੰ ਮਿਲਣਗੇ। ਜੇ ਤੁਹਾਨੂੰ ਕੋਈ ਰਾਤ ਨੂੰ ਸੌਣ ਦੇ ਵਿੱਚ ਸਮੱਸਿਆ ਆ ਰਹੀ ਹੈ, ਮਨ ਸ਼ਾਂਤ ਨਹੀਂ ਰਹਿੰਦਾ, ਬੇਚੈਨੀ ਰਹਿੰਦੀ ਹੈ, ਸਿਰ ਭਾਰਾ ਰਹਿੰਦਾ ਹੈ, ਧੁੰਦਲਾਪਣ ਅੱਖਾਂ ਦੇ ਮੂਹਰੇ ਰਹਿੰਦਾ ਹੈ, ਠੀਕ ਹੈ, ਪੇਟ ਨਾਲ ਰਿਲੇਟਡ ਸਮੱਸਿਆ ਹੈ, ਕਬਜ਼ੀ ਰਹਿੰਦੀ ਹੈ, ਜਲਨ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਇਹਨੂੰ ਤੁਸੀਂ ਕੋਸੇ ਪਾਣੀ ਦੇ ਵਿੱਚ ਅੱਧਾ ਚਮਚਾ ਹਰ ਰੋਜ਼ ਵਰਤੋ। ਬਹੁਤ ਸਾਰੇ ਲੋਕ ਇਹਨੂੰ ਇੱਕ ਚਮਚੇ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਨੇ ਤੇ ਸਵੇਰੇ ਪੀ ਲੈਂਦੇ ਨੇ। ਥੋੜਾ ਉਬਾਲ ਕੇ ਵੀ ਪੀ ਸਕਦੇ ਹੋ, ਡਾਇਰੈਕਟ ਪੁਣ ਕੇ ਵੀ ਪੀ ਸਕਦੇ ਹੋ, ਉਹ ਵੀ ਤਰੀਕਾ ਸਹੀ ਹੈ। ਕੁੱਲ ਮਿਲਾ ਕੇ ਜੋ ਤ੍ਰਿਫਲਾ ਚੂਰਨ ਹੈ ਸਾਡੇ ਅੰਦਰ ਜਾਣਾ ਚਾਹੀਦਾ ਰੂਟੀਨ ਦੇ ਵਿੱਚ ਡੇਲੀ। ਜ਼ਰੂਰੀ ਨਹੀਂ ਹੈ ਕਿ ਇਹਨੂੰ ਕਿਸੇ ਬਿਮਾਰੀ ਦੇ ਵਿੱਚ ਹੀ ਲਿਆ ਜਾਂਦਾ ਹੈ, ਤੰਦਰੁਸਤ ਇਨਸਾਨ ਵੀ ਰੂਟੀਨ ਦੇ ਵਿੱਚ ਇੱਕ ਹੈਲਦੀ ਵਿਟਾਮਿਨਸ ਜਾਂ ਇੰਗਰੀਡੀਐਂਟਸ ਦੇ ਤੌਰ ਤੇ ਇਹਨੂੰ ਲੈ ਸਕਦਾ।
ਤ੍ਰਿਫਲਾ ਚੂਰਨ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਤ੍ਰਿਫਲਾ ਚੂਰਨ ਇੱਕ ਕੁਦਰਤੀ ਤੇ ਆਯੁਰਵੈਦਿਕ ਉਪਚਾਰ ਹੈ ਜਿਹਨੂੰ ਹਰ ਕੋਈ ਯੂਜ਼ ਕਰ ਸਕਦਾ ਹੈ। ਕਈ ਵਾਰੀ ਬੱਚਿਆਂ ਦਾ ਪੇਟ ਦਰਦ ਕਰਨ ਲੱਗ ਜਾਂਦਾ, ਉੱਥੇ ਵੀ ਤੁਸੀਂ ਕੋਸੇ ਪਾਣੀ ਦੇ ਨਾਲ ਇਹ ਦਿਓਗੇ ਤਾਂ ਬਿਲਕੁਲ ਠੀਕ ਹੋ ਜੂਗੀ। ਐਸਿਡਿਟੀ ਦੀ ਸਮੱਸਿਆ, ਖੱਟੇ ਡਕਾਰ, ਫੈਟੀ ਲੀਵਰ ਜਾਂ ਕਨਸਟੀਪੇਸ਼ਨ, ਕਈ ਤਰ੍ਹਾਂ ਦੇ ਫਿਰ ਕੈਪਸੂਲ, ਟੈਬਲੇਟ, ਸਿਰਪ ਸਾਨੂੰ ਪੀਣੇ ਪੈਂਦੇ ਨੇ। ਇਹ ਚੂਰਨ ਐਡਵਾਈਸ ਹੈ ਸਾਡੇ ਵੱਲੋਂ ਕਿ ਹਰ ਘਰ ਦੇ ਵਿੱਚ ਬਣਾ ਕੇ ਰੱਖਿਆ ਹੋਣਾ ਚਾਹੀਦਾ। ਅੱਧਾ ਚਮਚਾ ਡੇਲੀ ਲੈ ਲਿਆ ਕਰੋ, ਨਾਲੇ ਤਾਂ ਸਾਡੇ ਜਿਹੜਾ ਇਮਿਊਨਿਟੀ ਸਿਸਟਮ ਹੈ ਉਹ ਠੀਕ ਰਹੇਗਾ, ਸਾਡਾ ਡਾਈਜੈਸਟਿਵ ਸਿਸਟਮ ਹੈ ਉਹ ਕਲੀਨ ਰਹੇਗਾ ਤੇ ਕੋਈ ਕਿਸੇ ਤਰ੍ਹਾਂ ਦੀ ਅੰਤੜੀਆਂ ਨਾਲ ਰਿਲੇਟਡ ਸਮੱਸਿਆ ਨਹੀਂ ਆਵੇਗੀ। ਉਮੀਦ ਹੈ ਤ੍ਰਿਫਲਾ ਚੂਰਨ ਨਾਲ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।